ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਲਈ ਸਾਰੇ ਇਕੱਤਰ ਹੋਏ ਆ। ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਤਰੀਕ ਨੂੰ ਵੋਟ ਪੈਣੀ ਹੈ। ਤੁਹਾਨੂੰ ਸਭ ਨੂੰ ਦੋ ਪਰਚੀਆਂ ਮਿਲਣੀਆਂ, ਇੱਕ ਬਲਾਕ ਸੰਮਤੀ ਲਈ, ਜਿਸ ਵਿੱਚ ਸਾਡੇ ਕਿਸਾਨ ਆਗੂ ਔਰ ਮੇਰੇ ਛੋਟੇ ਵੀਰ ਸਰਦਾਰ ਜੋਗਾ ਸਿੰਘ ਜੀ ਬਾਜਵਾ ਇਬਰਾਹਿਮਵਾਲ ਤੋਂ, ਇਹਨਾਂ ਦੀ ਧਰਮ ਪਤਨੀ ਬੀਬੀ ਸੁਖਵਿੰਦਰ ਕੌਰ, ਔਰ ਦੂਜੇ ਪਾਸੇ ਜ਼ਿਲ੍ਹਾ ਪਰਿਸ਼ਦ, ਕਿਉਂਕਿ 45, 50, 60 ਪਿੰਡ ਹੋਣੇ ਨੇ, ਇਹ ਸਾਡੇ ਬਲਵਿੰਦਰ ਕੁਮਾਰ ਜੀ, ਜਿਹੜਾ ਬਜਾਜ ਪਿੰਡ ਹੈ ਭੋਗਪੁਰ ਸੜਕ ਦੇ ਉੱਤੇ, ਭੁਲੱਥ ਭੋਗਪੁਰ ਤੇ, ਇਹ ਉੱਥੋਂ ਦੇ ਸਾਬਕ ਸਰਪੰਚ ਨੇ, ਬਹੁਤੇ ਲੋਕਾਂ ਨੂੰ ਜਾਣਦੇ ਨੇ, ਬੜੀਆਂ ਰਿਸ਼ਤੇਦਾਰੀਆਂ ਨੇ। ਦੋਨਾਂ ਉਮੀਦਵਾਰਾਂ ਦਾ ਜਿਹੜਾ ਚੋਣ ਨਿਸ਼ਾਨ ਹੈ, ਉਹ ਕਾਂਗਰਸ ਪਾਰਟੀ ਦਾ ਹੱਥ ਪੰਜਾ ਵਾ, ਤੇ ਆਪਾਂ ਦੋਨਾਂ ਉਮੀਦਵਾਰਾਂ ਦੇ ਹੱਥ ਪੰਜੇ ਤੇ ਨਿਸ਼ਾਨ ਲਾ ਕੇ ਜਿੱਥੇ ਤੁਸੀਂ ਇਹਨਾਂ ਦੀ ਜਿੱਤ ਕਰਾਓਗੇ, ਉੱਥੇ ਤੁਸੀਂ ਮੇਰਾ ਬਹੁਤ ਮਾਣ ਸਤਿਕਾਰ ਵਧਾਓਗੇ। ਔਰ ਜੋ ਮੇਰੇ ਨਾਲ ਵਧੀਕੀਆਂ ਹੋਈਆਂ ਪਿਛਲੇ 4 ਸਾਲ 'ਚ ਇਸ ਭਗਵੰਤ ਮਾਨ ਤੇ ਕੇਜਰੀਵਾਲ ਦੇ ਕਹਿਣ ਤੇ, ਜੋ ਪੁਲਿਸ ਨੇ ਮੇਰੇ ਨਾਲ ਜ਼ੁਲਮ ਢਾਇਆ, ਜੋ ਮੈਨੂੰ ਪੰਜ ਝੂਠੇ ਮੁਕੱਦਮਿਆਂ 'ਚ ਅੰਦਰ ਕੀਤਾ, 5 ਮਹੀਨੇ ਮੈਨੂੰ ਉੱਥੇ ਜੇਲ੍ਹ ਵਿੱਚ ਨਾਭੇ ਕਟਾਏ, ਇਹ ਆਪਣੇ ਕੋਲ ਇੱਕ ਸੁਨਹਿਰੀ ਮੌਕਾ ਵਾ ਬਿਲਕੁਲ ਸ਼ਾਂਤਮਈ ਢੰਗ ਨਾਲ ਆਪਣਾ ਰੋਸ ਪ੍ਰਗਟ ਕਰਨ ਵਾਸਤੇ। ਔਰ ਕੱਲਾ ਮੇਰੇ ਨਾਲ ਨਹੀਂ ਹੋਇਆ, ਇਹ Punjab ਵਿਆਪਕ ਬਦਲਾਖੋਰੀ ਦੀ ਸਰਕਾਰ ਚੱਲੀ। ਕਹਿੰਦੇ ਬਦਲਾਵ ਸੀ, ਕੀਤੀ ਬਦਲਾਖੋਰੀ ਆ। ਕੋਈ ਬੰਦਾ Punjab 'ਚ ਜਿਹੜਾ ਉੱਠ ਕੇ ਇਹਨਾਂ ਦੇ ਖਿਲਾਫ ਬੋਲਦਾ, ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ। ਇਹਨਾਂ ਨੇ ਆਪਣੇ ਸਿਆਸੀ ਵਿਰੋਧੀ ਤਾਂ ਜੇਲ੍ਹਾਂ 'ਚ ਡੱਕੇ ਹੀ ਡੱਕੇ। ਇਹਨਾਂ ਨੇ ਜਿਹੜੇ ਕਾਰਕੁਨ ਲੋਕ ਸੀ ਨਾ ਚੰਗੇ, ਮਾਲਵਿੰਦਰ ਸਿੰਘ ਮਾਲੀ ਵਰਗੇ, ਜਾਂ ਕੋਈ ਟਰੈਵਲ ਏਜੰਟਾਂ ਦੀ ਲੜਾਈ ਲੜਦਾ ਸੀ ਭਾਨਾ ਸਿੱਧੂ ਮਾਲਵੇ ਤੋਂ ਉੱਠ ਕੇ, ਜਾਂ ਕੋਈ ਸਾਡੇ ਆਰਟੀਆਈ ਦੇ ਐਕਟਿਵਿਸਟ ਸੀ ਮਨਿਕ ਗੋਇਲ ਮਾਨਸਾ ਵਰਗੇ, ਜਾਂ ਹੋਰ ਜਿਹੜਾ ਵੀ ਕੋਈ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਵਾਲਾ, ਉਹਦੇ ਤੇ ਪਰਚਾ। ਸਾਡਾ ਰਤਨਦੀਪ ਸਿੰਘ ਧਾਲੀਵਾਲ ਇੱਕ ਬੜਾ ਆਜ਼ਾਦ ਮੀਡੀਆ ਮਾਲਵੇ ਤੋਂ ਬੋਲਦਾ, ਉਹਦੇ ਤੇ ਪਰਚਾ। ਇੱਕ ਸਾਡਾ ਪੱਤਰਕਾਰ ਰਣਜੀਤ ਗਿੱਲ ਗਿੱਦੜਬਾਹੇ, ਉਹਦੀ ਕੁੱਟਮਾਰ, ਉਹਦੇ ਤੇ ਪਰਚਾ। ਇਹ ਸਾਰੀ ਗੱਲ ਦਰਸਾਉਂਦੀ ਆ ਕਿ ਇਹਨਾਂ ਨੂੰ ਕੋਈ ਜਮਹੂਰੀਅਤ ਵਿੱਚ ਵਿਸ਼ਵਾਸ ਨਹੀਂਗਾ। ਇਹ ਜੋ ਬੀਜੇਪੀ ਦੇਸ਼ ਵਿੱਚ ਤਾਨਾਸ਼ਾਹੀ ਕਰ ਰਹੀ ਹੈ, ਕਿਸਾਨਾਂ ਦੇ ਉੱਤੇ ਕਿਵੇਂ ਆਪਣੇ ਅੰਦੋਲਨ ਨੂੰ ਰੋਲਿਆ, ਕਿਵੇਂ ਦੇਸ਼ ਵਿੱਚ ਸੂਬੇ ਤੋੜੇ ਜਾ ਰਹੇ ਨੇ। ਆ ਜੰਮੂ ਕਸ਼ਮੀਰ ਘੱਟ ਗਿਣਤੀਆਂ ਦਾ ਸੂਬਾ, ਉਹਨੂੰ ਤੋੜ ਕੇ ਇੱਕ ਯੂਟੀ ਬਣਾਤਾ। ਕਿਵੇਂ ਘੱਟ ਗਿਣਤੀਆਂ ਦੇ ਖਿਲਾਫ ਮਨੀਪੁਰ ਵਿੱਚ ਔਰਤਾਂ ਦੇ ਨਾਲ ਕਿੰਨਾ ਜ਼ੁਲਮ ਢਾਇਆ ਗਿਆ, ਕਿਵੇਂ ਆਪਣੇ ਦੇਸ਼ ਵਿੱਚ ਚੰਗੇ ਚੰਗੇ ਵਿਦਵਾਨ ਲੋਕ, ਪੜ੍ਹੇ ਲਿਖੇ ਜਿਹੜੇ ਬੁੱਧੀਜੀਵੀ ਸੀਗੇ, ਉਹਨਾਂ ਨੂੰ ਯੂਆਪਾ ਤੇ ਐਨਐਸਏ ਦੇ ਕਾਨੂੰਨਾਂ ਵਿੱਚ ਬੀਜੇਪੀ ਦੀ ਸਰਕਾਰ ਨੇ ਉਹਨਾਂ ਨੂੰ ਅੰਦਰ ਕੀਤਾ। ਇਸ ਕਰਕੇ ਸਾਡੇ ਡਾਕਟਰ ਗਾਂਧੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਤੋਂ, ਉਹਨਾਂ ਨੇ ਕੇਜਰੀਵਾਲ ਦਾ ਨਾਮ ਰੱਖਿਆ ਕਿ ਇਹ ਛੋਟਾ ਮੋਦੀ ਆ।
ਜੋ ਮੋਦੀ ਦੀਆਂ ਨੀਤੀਆਂ, ਕਿਵੇਂ ਮੀਡੀਆ ਨੂੰ ਕਬਜ਼ਾ ਰੱਖਣਾ ਵਾ ਦੇਸ਼ ਪੱਧਰ ਤੇ, ਐਵੇਂ ਹੀ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਸਾਡੇ Punjab ਦਾ ਜਿਹੜਾ ਪ੍ਰਮੁੱਖ ਮੇਨਸਟ੍ਰੀਮ ਮੀਡੀਆ ਉਹਨੂੰ ਚੱਕਿਆ ਹੋਇਆ, ਉਹਨੂੰ ਖਰੀਦਿਆ ਹੋਇਆ। ਉਹ ਇੱਕ ਵੀ ਗੱਲ ਜਿਹੜੀ ਆਮ ਜਨਤਾ ਦੀ ਗੱਲ ਹੈ, ਵਿਰੋਧੀਆਂ ਦੀ ਗੱਲ ਹੈ, ਕੋਈ ਸੱਚਾਈ ਦੀ ਗੱਲ ਹੈ, ਉਹਨਾਂ ਨੇ ਅੱਜ ਤੱਕ ਨਹੀਂ ਦਿਖਾਈ। ਸਿਰਫ ਹੱਥ ਠੋਕੇ ਬਣ ਕੇ ਜੋ ਭਗਵੰਤ ਮਾਨ ਬੋਲੀ ਜਾਂਦਾ ਉਹਦਾ ਪ੍ਰਚਾਰ ਸਾਰੇ ਕਰੀ ਜਾਂਦੇ ਨੇ। ਦੂਸਰਾ ਤਾਨਾਸ਼ਾਹੀ, ਜਿਵੇਂ ਮੈਂ ਕਿਹਾ ਕਿ ਬੀਜੇਪੀ ਨੇ ਆਪਣੇ ਦੇਸ਼ ਵਿੱਚ ਈਡੀ ਤੇ ਸੀਬੀਆਈ ਦਾ ਇਸਤੇਮਾਲ ਕਰਕੇ ਆਪਣੇ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਡੱਕਿਆ, ਏਦਾਂ ਹੀ ਇਹਨਾਂ ਨੇ Punjab ਪੁਲਿਸ ਤੇ ਵਿਜੀਲੈਂਸ ਦਾ ਦੁਰਇਸਤੇਮਾਲ ਕਰਕੇ ਇਹਨਾਂ ਨੇ ਆਪਣੇ ਵਿਰੋਧੀਆਂ ਦੀ ਆਵਾਜ਼, ਵਿੱਚੇ ਆਜ਼ਾਦ ਮੀਡੀਆ ਦੀ ਆਵਾਜ਼, ਵਿੱਚੇ ਕਾਰਕੁਨਾਂ ਦੀ ਆਵਾਜ਼ ਬੰਦ ਕਰਾਈ ਆ। ਤਾਂ ਕਰਕੇ ਇਹਨਾਂ ਦਾ ਇੱਕੋ ਹੀ ਰੋਲ ਹੈ। ਤੁਸੀਂ ਸਾਰੇ ਕਿਸਾਨ ਬੈਠੇ ਹੋ ਜਾਂ ਖੇਤ ਮਜ਼ਦੂਰ ਬੈਠੇ ਹੋ, ਭਗਵੰਤ ਮਾਨ ਨੇ ਸਾਡੇ ਕਿਸਾਨਾਂ ਨਾਲ ਕੀ ਜ਼ੁਲਮ ਢਾਇਆ ਉੱਥੇ ਸ਼ੰਭੂ ਤੇ ਜਿਹੜੇ ਬਾਰਡਰ ਤੇ ਬੈਠੇ ਨੇ ਨਿਰਮਲ ਸਿੰਘ ਮੰਡ ਕਿਸਾਨ ਆਗੂ ਨੇ ਸਾਡੇ, ਸ਼ੰਭੂ ਤੇ ਖਨੌਰੀ ਬਾਰਡਰ ਇਹਨਾਂ ਨੇ ਧੱਕੇ ਨਾਲ ਪੀਲਾ ਪੰਜਾ ਚੜਾ ਕੇ ਤੁਹਾਡੇ ਸਾਰੇ ਜਿਹੜੇ ਸੀ ਅੰਦੋਲਨ ਨੂੰ ਖਦੇੜ ਦਿੱਤਾ ਔਰ ਟਰਾਲੀਆਂ ਸਮਾਨ ਸਾਰਾ ਚੋਰੀ ਕਰ ਲਿਆ। ਅੱਜ Punjab ਦੇ ਵਿੱਚ ਵੋਕਰ ਪਾਰਟੀ ਦੀ ਸਰਕਾਰ ਨੂੰ ਟਰਾਲੀ ਚੋਰ ਕਹਿੰਦੇ ਨੇ ਮੇਰੇ ਵੀਰੋ, ਟਰਾਲੀ ਚੋਰ। ਜਿਹੜੀ ਸਰਕਾਰ ਦਾ ਨਾਮ ਹੀ ਟਰਾਲੀ ਚੋਰ ਹੈ, ਉਹਨਾਂ ਤੋਂ ਅਸੀਂ ਕੀ ਉਮੀਦ ਰੱਖ ਸਕਦੇ ਹਾਂ? ਔਰ ਹੁਣ ਵੋਟਾਂ ਚੋਰੀ ਕਰਨ ਤੇ ਆ ਗਏ ਆ। ਪਹਿਲਾਂ ਪਰਚੇ, ਜੇ ਪਰਚੇ ਤੋਂ ਬੰਦਾ ਨਹੀਂ ਡਰਦਾ ਤੇ ਫਿਰ ਕਹਿੰਦੇ ਉਹਦੇ ਕਾਗਜ਼ ਰੱਦ ਕਰਾ ਦਿਓ। ਕੀ ਹੋਇਆ ਆਪਣੇ ਇਲਾਕੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ? ਅਖੇ ਜੀ ਇੱਕ ਜਿਹੜਾ ਹੜ੍ਹਾਂ ਦੇ ਵਿੱਚ ਸਮਾਨ ਗਿਆ ਸਰਕਾਰੀ, ਉਹ ਚੋਰੀ ਹੋ ਗਿਆ ਜੀ। ਤੁਸੀਂ ਮੈਨੂੰ ਦੱਸੋ ਸਰਕਾਰ ਨੇ ਕਿਹੜਾ ਸਮਾਨ ਦਿੱਤਾ? ਅੱਜ ਤੱਕ ਲੋਕਾਂ ਨੂੰ ਹੜ੍ਹਾਂ ਦਾ ਮੁਆਵਜ਼ੇ ਦਾ ਇੱਕ ਨਵਾਂ ਰੁਪਈਆ ਨਹੀਂ ਦਿੱਤਾ। ਕਿਹੜਾ ਸਮਾਨ ਇਹਨਾਂ ਨੇ ਜਾ ਕੇ ਉੱਥੇ ਮੰਡ ਦੇ ਵਿੱਚ ਵੰਡਿਆ ਸੀਗਾ? ਕੋਈ ਸਮਾਨ ਨਹੀਂ ਵੰਡਿਆ। ਉਸ ਸਮਾਨ ਦੇ ਇੱਕ ਬਹਾਨੇ ਸਾਡੇ ਭੈਣ ਜੀ ਆ ਗਏ ਨੇ, ਸੁਖਵਿੰਦਰ ਕੌਰ ਜੀ, ਜੋਗਾ ਸਿੰਘ ਦੇ ਘਰੋਂ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ ਮਾਰੋ। ਇਹਨਾਂ ਨੂੰ ਬਿਠਾ ਦਿਓ, ਕੋਈ ਗੱਲ ਨਹੀਂ, ਬੈਠੋ ਭੈਣ ਜੀ ਤੁਸੀਂ। ਤਾਂ ਮੈਂ ਕਹਿ ਰਿਹਾ ਸੀਗਾ ਕਿ ਦੇਖੋ, ਇੱਕ ਫਰਜ਼ੀ ਗੱਲ ਬਣਾ ਲਈ ਕਿ ਇੱਕ ਸਰਕਾਰੀ ਸਮਾਨ ਰਾਸ਼ਨ ਦਾ ਆਇਆ ਸੀਗਾ, ਉਹ ਮੰਡ ਦੇ ਵਿੱਚ ਜਿਹੜਾ ਵਾ ਪਹਿਲਾਂ 8 ਬੰਦਿਆਂ ਦਾ ਪਰਚਾ ਕੀਤਾ ਤੇ ਫਿਰ 7 ਬੰਦਿਆਂ ਦਾ ਹੋਰ ਪਰਚਾ ਕੀਤਾ ਲੱਭ ਲੱਭ ਕੇ, ਕਿਉਂਕਿ ਨਿਰਮਲ ਸਿੰਘ ਮੰਡ ਤੇ ਸੋਨੂ ਸਰਬਜੀਤ ਮੰਡ ਵਾਲਾ ਉਹ ਇਸ ਗੱਲ ਦੀ ਅਗਵਾਈ ਕਰਦੇ ਸੀਗੇ। ਤੁਹਾਨੂੰ ਬਹੁਤੀ ਗੱਲ ਜੋਗਾ ਸਿੰਘ ਨੇ ਸਮਝਾਤੀ। ਪਹਿਲਾਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਮੇਰੇ, ਕਿਉਂਕਿ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਆ ਰਹੀ ਸੀ। ਤਾਂ ਅੱਛਾ, ਜਿਹੜੇ ਬਾਕੀ ਨਾਮਜ਼ਦ ਕੀਤੇ, 4 ਬੰਦੇ ਚੱਕੋਕੀ ਤੋਂ ਨਾਮਜ਼ਦ ਕਰਤੇ, ਜਿਹਨਾਂ ਦਾ ਕੋਈ ਰੋਲ ਨਹੀਂ ਸੀਗਾ ਮੰਡ ਵਿੱਚ ਜਾ ਕੇ, ਉਹ ਤਾਂ ਉੱਥੇ ਹੜ੍ਹ ਪੀੜਤਾਂ ਤੱਕ ਵੀ ਕਿਤੇ ਪਹੁੰਚੇ ਨਹੀਂ ਸੀਗੇ। ਇੱਕ ਰਛਪਾਲ ਸਿੰਘ ਬੱਚਾ ਜੀ, ਜਿਸ ਬੰਦੇ ਨੇ ਮੇਰੀ ਹਾਜ਼ਰੀ ਵਿੱਚ 10 ਲੱਖ ਰੁਪਏ ਤੋਂ ਜ਼ਿਆਦਾ ਸਮਾਨ ਆਪਣੀ ਜੇਬ ਚੋਂ ਵੰਡਿਆ, ਉਹਦੇ ਤੇ 1500 2000 ਰੁਪਏ ਦਾ ਚੋਰੀ ਦਾ ਪਰਚਾ ਦਰਜ ਕਰਤਾ।
ਉਸ ਤੋਂ ਬਾਅਦ ਦੂਜੀ ਵਾਰੀ ਜਦੋਂ ਇਲੈਕਸ਼ਨਾਂ ਸ਼ੁਰੂ ਹੋ ਗਈਆਂ, ਉਹਨਾਂ ਨੇ ਦੇਖਿਆ ਕਿ ਜਿਹੜਾ ਉਮੀਦਵਾਰ ਖੜਾ ਹੋਵੇ ਉਹਨਾਂ ਨੂੰ ਡਰਾਓ। ਇੱਕ ਸਾਡੇ ਆ ਪ੍ਰੋਫੈਸਰ ਜਸਵਿੰਦਰ ਸਿੰਘ ਕੂਕਿਆਂ ਵਾਲੇ, ਜਿਹੜੇ ਬਲਾਕ ਸੰਮਤੀ ਦੇ ਮੈਂਬਰ ਸੀ, ਇਹਦੀ ਘਰਵਾਲੀ ਖੜੀ ਹੋ ਰਹੀ ਸੀ ਜ਼ਿਲ੍ਹਾ ਪਰਿਸ਼ਦ ਤੋਂ, ਪੜ੍ਹੀ ਲਿਖੀ ਲੜਕੀ ਆ, MA BEd, Narinderjit Kaur, ਸਾਡੀ ਜ਼ਿਲ੍ਹਾ ਪਰਿਸ਼ਦ ਦੀ ਕੈਂਡੀਡੇਟ ਹੈ ਨੰਗਲ ਲੁਬਾਣੇ ਤੋਂ। ਉਹਦੇ ਘਰ ਵਾਲੇ ਤੇ ਪਰਚਾ ਦਰਜ ਕਰਤਾ ਸਮਾਨ ਚੋਰੀ, ਜਿਹੜਾ 24 ਘੰਟੇ ਜਸਵਿੰਦਰ ਸਿੰਘ ਪ੍ਰੋਫੈਸਰ ਉੱਥੇ ਰਹਿੰਦਾ ਸੀਗਾ, ਇਹਨਾਂ ਦੇ ਨਾਲ ਹੀ ਕੰਮ ਕਰਦਾ ਸੀ, ਜੋਗਾ ਸਿੰਘ ਉਹਨਾਂ ਨਾਲ, ਨਿਰਮਲ ਸਿੰਘ ਨਾਲ ਤੇ ਮੰਡ ਦੇ ਵਿੱਚ ਸੋਨੂ ਉਹਨਾਂ ਦੇ ਨਾਲ, ਉੱਤੇ ਪਰਚਾ ਦਰਜ ਕਰਤਾ। ਇੱਕ ਸਾਡਾ ਕੈਂਡੀਡੇਟ ਸੀ ਮੇਰੇ ਵੀਰੋ, ਪੂਰਨ ਸਿੰਘ ਲਖਣ ਕੇ ਪੱਡੇ, SC ਵਰਗ ਦਾ, ਇੱਕ ਉਹਦੇ ਤੇ ਪਰਚਾ, ਉਹਦਾ ਨਾਮ ਪਾਤਾ, ਖੁੱਲੀ ਛੱਡੀ ਹੋਈ FIR। ਅਣਪਛਾਤੇ ਬੰਦਿਆਂ ਨੂੰ ਜਿਹਨੂੰ ਮਰਜ਼ੀ ਚੱਕ ਕੇ ਪਾਈ ਜਾਂਦੇ ਨੇ, ਅੱਗੇ ਇਲੈਕਸ਼ਨ ਨਹੀਂ ਲੜੂਗਾ। ਉਹ ਦਲੇਰ ਬੰਦਾ ਸੀ, ਉਹ ਕਹਿੰਦਾ ਜੀ ਜਿੰਨੇ ਮਰਜ਼ੀ ਪਰਚੇ ਦਰਜ ਕਰ ਦਿਓ, ਮੈਂ ਇਲੈਕਸ਼ਨ ਲੜੂੰਗਾ, ਲਖਣ ਕੇ ਪੱਟੇ ਵਾਲਾ। ਉਹ ਤੋਂ ਬਾਅਦ ਉਹਦੇ ਕਾਗਜ਼ ਰੱਦ ਕਰਤੇ, ਅੱਗੇ ਤੇਰਾ SC certificate ਨਹੀਂਗਾ। 1985 ਦਾ ਸਰਟੀਫਿਕੇਟ SC ਉਹਦਾ ਸਾਰੇ Punjab ਦੇ ਦੁਨੀਆ ਭਰ ਦੇ ਲੋਕਾਂ ਨੇ ਉਹਦਾ ਮੈਂ ਦਿਖਾਤਾ ਸੋਸ਼ਲ ਮੀਡੀਆ ਤੇ। SC ਨੂੰ ਕਹਿੰਦੇ ਤੂੰ SC ਨਹੀਂਗਾ, ਤੇ ਉਹਦੇ ਕਾਗਜ਼ ਰੱਦ ਕਰ ਦਿੱਤੇ ਮੇਰੇ ਵੀਰੋ। ਆਹ ਬੁਤਾਲਾ ਪਿੰਡ ਆਪਣੇ ਤੋਂ ਦੂਰ ਨਹੀਂਗਾ, ਗੁਰਮੀਤ ਸਿੰਘ ਬੱਲ ਸਰਪੰਚ ਪਿੰਡ ਦਾ, ਤੇ ਚਾਰ ਬੰਦੇ ਹੋਰ ਪੰਜਾਬੇ ਹੋਣੇ ਤੇ ਬੱਲੇ ਹੋਣੇ ਤੇ ਹੋਰ ਚਾਰ ਬੰਦਿਆਂ ਨੂੰ, ਉਹਨਾਂ ਨੂੰ ਵੀ ਪਰਚੇ 'ਚ ਨਾਮਜ਼ਦ ਕਰਤਾ। ਔਰ ਜਿਹੜਾ ਗੁਰਮੀਤ ਸਿੰਘ ਬੱਲ ਪਿੰਡ ਸਰਪੰਚ ਬੁਤਾਲੇ ਦਾ, ਉਹਨੂੰ ਉਹਦਾ ਨਾਮ ਇਹਨੇ ਬਿੱਕਰ ਨੇ ਪਵਾਤਾ ਕਿਉਂਕਿ ਲੜਦਾ ਉੱਥੋਂ ਇਲੈਕਸ਼ਨ। ਰਸ਼ਪਾਲ ਦਾ ਨਾਮ ਪਵਾਤਾ, ਇੱਕ ਬੋਕਰ ਵਾਲਾ ਉੱਥੇ ਕਾਉਂਸਲਰ ਹੈ ਕੋਈ ਬੂਟਾ ਬਾਟਾ, ਉਹਨੇ ਪਵਾਤਾ ਨਾਮ ਉਹਦਾ। ਜਿਹਦੇ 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 ਨਾਲ ਰੰਜਿਸ਼ ਸੀ ਉਹਨਾਂ ਕਾ ਪਾ ਦਿਓ ਨਾਂ ਇਹਦੇ ਵਿੱਚ। ਚੱਕੋਕੀ ਵਾਲਾ ਦਾ ਨਾਂ ਪਵਾਤਾ, ਇੱਥੇ ਇੱਕ ਹੈਗਾ ਸ਼ਰਾਬੀ ਫਿਰਦਾ, ਉਹਨੇ ਪਾਤਾ, ਉਹਨਾਂ ਦੇ ਪਿੰਡ ਦਾ ਹੀ ਸ਼ਰਾਬੀ ਬਦ ਕਲਾਮ ਬੰਦਾ ਜਿਹੜਾ ਨਿਰਮਲ ਨੂੰ ਗਾਲਾਂ ਕੱਢਦਾ, ਸੋਸ਼ਲ ਮੀਡੀਆ ਦੇ ਉੱਤੇ ਫੜਿਆ ਗਿਆ। ਕੋਈ ਬੇਇੱਜ਼ਤੀ ਵੀ ਨਹੀਂ ਮਹਿਸੂਸ ਕਰਦੇ ਕਿ ਅਸੀਂ ਸ਼ਰਾਬੀ ਸੀ, ਅਸੀਂ ਗਾਲਾਂ ਕੱਢਦੇ ਸੀਗੇ, ਸਾਡੀ ਬੇਇੱਜ਼ਤੀ ਬੜੀ ਹੋਈ ਦੁਨੀਆ 'ਚ, ਬੜੇ ਢੀਠ ਹੋ ਕੇ ਗਾਲਾਂ। ਜਿਹਦਾ ਦਿਲ ਕਰਦਾ ਜਿਹਦਾ ਮਰਜ਼ੀ ਨਾਂ ਪਵਾਈ ਜਾਂਦਾ ਉੱਥੇ। ਗੁਰਮੀਤ ਸਿੰਘ ਬੱਲ ਸਰਪੰਚ, ਤੁਸੀਂ ਜਾਣਦੇ ਹੋਵੋਗੇ ਬਹੁਤੇ ਤੁਹਾਡੇ ਚੋਂ, ਜਦੋਂ ਹੜ੍ਹ ਆਏ ਜੁਲਾਈ ਤੇ ਅਗਸਤ ਵਿੱਚ ਹੀ ਹੜ੍ਹ ਆਏ ਨਾ, FIR ਹੁਣ ਦਰਜ ਹੋਈ 4 ਮਹੀਨਿਆਂ ਬਾਅਦ, ਤੇ ਗੁਰਮੀਤ ਸਿੰਘ ਬੱਲ ਤਾਂ ਕੈਨੇਡਾ ਸੀਗਾ, ਉਹਦੇ ਪਾਸਪੋਰਟ ਦੀ ਕਾਪੀ ਜਦੋਂ India ਐਂਟਰ ਹੁੰਦਾ ਤੁਹਾਨੂੰ ਪਤਾ ਸਟੈਂਪ ਲੱਗਦੀ ਪਾਸਪੋਰਟ ਤੇ, ਉਹ ਤਾਂ 27 ਸਤੰਬਰ ਨੂੰ ਆਉਂਦਾ ਵਾ, 27 ਸਤੰਬਰ ਨੂੰ India ਆਉਂਦਾ ਤੇ ਪਰਚਾ ਉਹਦੇ ਤੇ ਵੀ ਦਰਜ ਕਰਤਾ। ਇੱਥੋਂ ਕੀ ਸਾਬਤ ਹੁੰਦਾ ਕਿ ਇੱਥੇ ਜਿਹੜੇ ਹੌਲੇ ਜਿਹੇ ਬੰਦੇ ਨੇ, ਜਿਹੜੇ ਦੋ ਵਾਰ ਜ਼ਮਾਨਤਾਂ ਜਿਨ੍ਹਾਂ ਦੀ ਜ਼ਬਤ ਹੋ ਚੁੱਕੀਆਂ, ਉਹ ਪੁਲਿਸ ਦੇ ਰਾਹੀਂ ਡੰਡੇ ਰਾਹੀਂ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ। ਹੁਣ ਦਾਊਦਪੁਰ ਤੇ ਮਿਰਜ਼ਾਪੁਰ ਦੇ ਗੈਰਤਮੰਦ ਬੰਦਿਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਅਸੀਂ ਡੰਡੇ ਤੋਂ ਡਰਦੇ ਵੋਟ ਪਾਵਾਂਗੇ, ਪਰਚਿਆਂ ਤੋਂ ਡਰਦੇ ਵੋਟ ਪਾਵਾਂਗੇ, ਕਾਗਜ਼ ਰੱਦ ਹੋਣ ਜਾਣ ਉਤੋਂ ਵੋਟ ਡਰਦੇ ਵੋਟ ਪਾਵਾਂਗੇ? ਇਹ ਤਾਂ ਫਿਰ ਡੰਡੇ ਦੀ ਪੋਲਿਟਿਕਸ ਹੋ ਗਈ, ਜਿਸ ਨੂੰ ਆਪਾਂ ਸਿਰੇ ਤੋਂ ਨਕਾਰਨਾ ਵਾ। ਇਹ ਸਭ ਤੋਂ ਇੰਪੋਰਟੈਂਟ ਇਸ਼ੂ ਇਸ ਇਲੈਕਸ਼ਨ ਵਿੱਚ ਘੱਟੋ ਘੱਟ ਪਲੱਸ ਵਿੱਚ ਆ ਕਿ ਕੀ ਅਸੀਂ ਬਦਮਾਸ਼ੀ ਦਾ ਰਾਜ ਚੱਲਣ ਦੇਣਾ, ਕੀ ਅਸੀਂ ਬਦਲਾਖੋਰੀ ਵਾਲਿਆਂ ਨੂੰ ਵੋਟ ਪਾਉਣੀ ਆ, ਕੀ ਅਸੀਂ ਡੰਡੇ ਵਾਲੇ ਰਾਜ ਕਰਨ ਵਾਲਿਆਂ ਨੂੰ ਵੋਟ ਪਾਉਣੀ ਆ, ਕੀ ਅਸੀਂ ਪੁਲਿਸ ਤੰਤਰ ਨੂੰ ਵੋਟ ਪਾਉਣੀ ਆ, ਕੀ ਅਸੀਂ ਪੁਲਿਸ ਸਟੇਟ ਤੋਂ ਡਰਦਿਆਂ ਨੇ, ਪੁਲਿਸ ਰਾਜ ਤੋਂ ਡਰਦਿਆਂ ਨੇ ਵੋਟ ਪਾਉਣੀ, ਜਾਂ ਜਿਹੜੇ ਇੱਕ ਪਾਸੇ ਸਾਡੇ ਜਿਹੜੇ ਅਸੀਂ ਲੋਕਾਂ ਦੀ ਹਿਫਾਜ਼ਤ ਲਈ Punjab ਭਰ ਚ ਲੜਾਈ ਲੜਦੇ ਹਾਂ, ਅਸੀਂ ਜਿਹੜੇ ਸੱਚ ਤੇ ਪਹਿਰਾ ਦਿੰਦੇ ਹਾਂ, ਅਸੀਂ Punjab ਦੇ ਹਰ ਗੱਲ ਦਾ ਹੋਕਾ ਭਰਦੇ ਹਾਂ, ਚਾਹੇ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾਵੇ, ਤੁਹਾਡੀ ਆਵਾਜ਼ ਭੁਲੱਥ ਦੀ ਉਹਨਾਂ ਵਾਸਤੇ ਵੀ ਗੂੰਜਦੀ ਗਰੀਬਾਂ ਦੇ ਵਾਸਤੇ। ਚਾਹੇ ਸਾਡੇ ਐਨਐਸਏ ਲਾ ਕੇ ਸਾਡੇ ਸਿੱਖ ਨੌਜਵਾਨਾਂ ਨੂੰ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ, ਕੋਈ ਨਹੀਂ Punjab 'ਚ ਉਹਨਾਂ ਦੇ ਹੱਕ ਵਿੱਚ ਬੋਲਿਆ, ਤੁਹਾਡੀ ਆਵਾਜ਼ ਭੁਲੱਥ ਦੀ ਉਹਨਾਂ ਦੇ ਹੱਕ ਵਿੱਚ ਵੀ ਬੋਲੀ ਹੈ। ਮੱਤੇਵਾੜਾ ਦਾ ਜੰਗਲ ਪੱਟਿਆ ਜਾਵੇ ਲੁਧਿਆਣੇ ਲਾਗੇ, ਤੁਹਾਡੀ ਆਵਾਜ਼ ਉੱਥੇ ਬੋਲਦੀ ਹੈ। ਰਣਜੀਤ ਗਿੱਲ ਪੱਤਰਕਾਰ ਗਿੱਦੜਬਾਹੇ ਕੁੱਟਿਆ ਜਾਵੇ, ਮੈਂ ਉੱਥੇ ਜਾ ਕੇ ਉਹਦੀ ਇਮਦਾਦ ਕਰਦਾ ਹਾਂ। ਕਿਸੇ ਨਾਲ ਜ਼ੁਲਮ ਹੋਇਆ Punjab ਦੇ ਵਿੱਚ, ਮੈਂ ਉੱਥੇ ਜਾ ਕੇ ਤੁਹਾਡੀ ਬਦੌਲਤ, ਤੁਹਾਡੀ ਦਿੱਤੀ ਹੋਈ ਸ਼ਕਤੀ ਨਾਲ ਮੈਂ ਉਹਨਾਂ ਦਾ ਵਿਰੋਧ ਕਰਦਾ ਤੇ ਇਸੇ ਕਰਕੇ ਸਾਰੀ ਦੁਨੀਆ 'ਚ ਬੈਠੇ ਲੋਕ ਆਪਾਂ ਨੂੰ ਸਤਿਕਾਰ ਕਰਦੇ ਨੇ। ਇੱਕ ਪਾਸੇ ਅਸੀਂ ਆ ਤੇ ਇੱਕ ਪਾਸੇ ਆ ਜਿਹੜੇ ਜ਼ਬਤ ਹੋਈਆਂ ਜ਼ਮਾਨਤਾਂ, ਕੋਈ ਸਬਕ ਨਹੀਂ ਸਿੱਖਿਆ, ਕੋਈ ਸ਼ਰਮ ਨਹੀਂ ਕਰਦੇ, ਕੋਈ ਮਹਿਸੂਸ ਨਹੀਂ ਕਰਦੇ ਔਰ ਪੁਲਿਸ ਦੇ ਸਹਾਰੇ ਰਾਜਨੀਤੀ ਕਰਨਾ ਚਾਹੁੰਦੇ ਨੇ। ਐਵੇਂ ਇਲਜ਼ਾਮ ਲਾਈ ਜਾਂਦੇ। ਅੱਗੇ ਖੈਰੇ ਨੂੰ ਜੀ ਵਿਕਾਸ ਦਾ ਫਿਕਰ ਨਹੀਂਗਾ ਜੀ, ਖੈਰੇ ਨੇ ਖੈਰਾ ਵਿਕਾਸ ਦੇ ਨਾਮ ਤੇ ਇਲੈਕਸ਼ਨ ਨਹੀਂ ਲੜ ਰਿਹਾ। ਤੁਸੀਂ ਪਹਿਲਾਂ ਦੱਸੋ ਵਿਕਾਸ ਕਰਾਇਆ ਕਿਹੜਾ ਵਾ? ਝੂਠਿਓ। ਭਗਵੰਤ ਮਾਨ ਨੇ, ਬੀਬੀਓ ਤੁਸੀਂ, ਮੈਂ ਪੁੱਛਣਾ ਚਾਹੁੰਦਾ, ਇਹਨਾਂ ਨੇ ਵਰਕਰ ਪਾਰਟੀ ਨੇ ਕਿਹਾ ਸੀ ਅਸੀਂ ਹਰ ਬੀਬੀ ਦੇ ਖਾਤੇ ਵਿੱਚ 1000 ਰੁਪਏ ਮਹੀਨੇ ਦਾ ਪਾਵਾਂਗੇ। ਤੁਹਾਡੇ ਕਿਸੇ ਖਾਤੇ 'ਚ 1000 ਰੁਪਏ ਅੱਜ ਤੱਕ ਆਇਆ ਮੇਰੇ ਵੀਰੋ? ਦੱਸੋ ਬੀਬੀਓ, ਇੱਕ ਹੱਥ ਮਾਰ ਕੇ ਦੱਸੋ ਜਰਾ, ਕੋਈ ਪੈਸਾ ਆਇਆ ਤੁਹਾਡੇ ਖਾਤੇ ਵਿੱਚ? ਨਹੀਂ ਆਇਆ। ਝੂਠ ਹੀ ਬੋਲੀ ਜਾਂਦੇ। ਹੁਣ ਜੇ ਆਏ ਨਾ 1000 ਰੁਪਇਆ ਤੁਹਾਨੂੰ ਦੇਣ, ਇਹਨਾਂ ਨੂੰ ਕਹਿਣਾ ਪਹਿਲਾਂ 4.5 ਸਾਲ ਦਾ ਬਕਾਇਆ ਦਿਓ। 48,000 ਰੁਪਇਆ ਬਕਾਇਆ ਵਾ 4 ਸਾਲਾਂ ਦਾ, 12 ਮਹੀਨੇ ਸਾਲ ਦੇ, 48 ਮਹੀਨਿਆਂ ਦਾ ਭੈਣੋ 48,000 ਲੈਣਾ ਵਾ ਤੇ ਫਿਰ ਕਹਿਣਾ ਸਾਡੇ ਬੂਹੇ ਦੇ ਅੰਦਰ ਆ ਸਕਦੇ ਤੁਸੀਂ। ਝੂਠੇ, ਫਿਰ ਝੂਠਾ ਝੂਠ ਬੋਲਦੇ, ਕਹਿੰਦੇ Punjab 'ਚ ਨਸ਼ਾ ਖਤਮ ਕਰਤਾ ਸੀ। ਕੇਜਰੀਵਾਲ ਸਾਹਿਬ ਬਾਹਰ ਜਾ ਕੇ ਦਿੱਲੀਓਂ ਬਿਆਨ ਦੇ ਜਾਂਦੇ, Punjab को तो हमने ਨਸ਼ਾ ਮੁਕਤ ਕਰ ਦਿਆ ਹੈ। ਕਿਹੜਾ ਨਸ਼ਾ ਮੁਕਤ ਹੋਇਆ? ਹਰ ਗਲੀ ਕੂਚੇ ਚੁਰਾਹੇ ਦੇ ਵਿੱਚ ਸਾਡੇ ਬੱਚੇ ਰੁਲ ਰਹੇ ਨੇ, ਚਿੱਟਾ ਸ਼ਰੇਆਮ ਵਿਕ ਰਿਹਾ ਵਾ, ਹਰ ਤਰ੍ਹਾਂ ਦਾ ਨਸ਼ਾ ਮਿਲਦਾ ਆ। ਦੂਰ ਕੀ ਜਾਣਾ, ਆਪਣੇ ਇਲਾਕੇ 'ਚ 4, 5, 7 ਮੌਤਾਂ ਤਾਜ਼ੀਆਂ ਹੋਈਆਂ ਨੇ। ਹਮੀਰੇ ਵਾਲਿਆਂ ਨੇ ਵੀਡੀਓ ਪਾ ਪਾ ਕੇ ਦਿਖਾਤੀਆਂ ਕਿ ਆਹ ਪਏ ਬੱਚੇ Punjab ਦੇ ਨਸ਼ਾ ਵਿੱਚ ਟੀਕੇ ਲਾ ਕੇ ਮਰੇ ਤੇ ਆਹ ਖੜੀ ਆ ਪੁਲਿਸ ਦੀ ਵੈਨ ਤੁਹਾਡੇ ਲਾਗੇ 50 ਗਜ਼ ਤੇ, ਪਰ ਇਹਨਾਂ 'ਚ ਹਿੰਮਤ ਨਹੀਂ ਹੈ ਨਸ਼ਾ। ਸਾਰੇ Punjab ਦੀਆਂ ਕੰਧਾਂ ਭਰ ਦਿੱਤੀਆਂ, ਸਾਰੇ ਖੰਭਿਆਂ ਦੇ ਬੋਰਡ ਲਾਤੇ ਯੁੱਧ ਨਸ਼ੇ ਵਿਰੁੱਧ, ਤੇ ਅਸੀਂ ਨਸ਼ਾ Punjab 'ਚ ਖਤਮ ਕਰਤਾ। ਅੱਛਾ ਅੱਗੇ ਆਓ, ਕਹਿੰਦੇ ਜੀ ਭ੍ਰਿਸ਼ਟਾਚਾਰ ਹੀ ਖਤਮ ਕਰਤਾ ਕਾਗਜ਼ਾਂ 'ਚ। ਆਪਾਂ ਸਾਰੇ ਜੱਟ ਜ਼ਿਮੀਂਦਾਰ ਕਾਮੇ ਬੈਠੇ ਆ, ਦੱਸੋ ਮੈਨੂੰ ਕੋਈ ਕੰਮ ਤੁਹਾਡਾ ਥਾਣਿਆਂ ਵਿੱਚ ਕਿਸੇ ਬਗੈਰ ਪੈਸੇ ਤੋਂ ਹੋ ਸਕਦਾ? ਅਗਲੇ ਕਹਿੰਦੇ ਗਾਂਧੀ ਦਾ ਨੋਟ ਲਿਆਂਦਾ ਜੇਬ 'ਚ ਕਿ ਨਹੀਂ ਲਿਆਂਦਾ? ਜਦੋਂ ਗਾਂਧੀ ਦਾ ਨੋਟ ਦਿਖਾਉਣੇ ਨਾਲ ਹੀ ਲੰਮੇ ਪੈ ਜਾਂਦੇ ਉੱਥੇ। ਭੁੱਖੇ ਸਾਰੇ ਇਸ ਵਕਤ ਮੁਲਾਜ਼ਮ, ਮਾਫ ਕਰਨਾ ਚੰਗਾ ਨਹੀਂ ਲੱਗਦਾ, ਸਾਰੇ ਲੁੱਟ ਮੱਚੀ ਹੋਈ ਆ ਥਾਣਿਆਂ 'ਚ, ਸਾਰੀਆਂ ਤਹਿਸੀਲਾਂ 'ਚ ਲੁੱਟ ਮੱਚੀ ਹੋਈ ਆ। ਜਿਹੜੀ ਰਜਿਸਟਰੀ, ਚਲੋ ਪਹਿਲਾਂ ਵੀ ਰਿਸ਼ਵਤ ਹੈਗੀ ਹੋਊਗੀ Punjab 'ਚ, ਮੈਂ ਮੰਨਦਾ ਵਾਂ, ਪਰ ਉਦੋਂ ਕੋਈ 5, 7, 10 ਹਜ਼ਾਰ ਰੁਪਇਆ ਲੈ ਕੇ ਰਜਿਸਟਰੀ ਕਰਦਾ। 50,000 ਰੁਪਏ ਤੋਂ ਬਗੈਰ ਕੋਈ ਰਜਿਸਟਰੀ ਨਹੀਂ ਹੁੰਦੀ, ਜਾ ਕੇ ਕਰਵਾ ਕੇ ਦੇਖ ਸਕਦੇ ਤੁਸੀਂ। ਸਾਡੇ Punjab ਨੂੰ ਤਾਂ ਇਹ ਬਾਹਰਲੇ ਲੁੱਟਣ ਵਾਲੇ ਬੈਠੇ ਨੇ।
ਭਗਵੰਤ ਮਾਨ ਤਾਂ ਸਿਰਫ ਉਹਨਾਂ ਨੇ ਰੱਖਿਆ ਚੁਟਕਲੇ ਸੁਣਾਉਣ ਵਾਸਤੇ। ਉਹ ਕਿਹੜਾ ਗੀਤ ਆਉਂਦਾ ਸੀਗਾ, ਮੈਂ ਭੁੱਲ ਜਾਣਾ ਹਰ ਵਾਰੀ, ਕਿ ਕਿਹੜਾ ਸੀ ਕਰਨ ਉਹ, ਹਾਂ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਆ ਤੇ ਪਟਾਕੇ ਬੁਲਟ ਰੱਖਿਆ ਪਟਾਕੇ ਪਾਉਣ ਨੂੰ।
ਘੁੰਮਣ ਘਮਾਉਣ ਨੂੰ ਥਾਰ ਰੱਖੇ ਬੁਲਟ, ਪਾਉਣ ਲਈ ਬੁਲਟ।
ਇਹ ਬੋਲਣ ਬੁਲਾਉਣ ਨੂੰ ਭਗਵੰਤ ਰੱਖਿਆ ਵਾ, ਚੁਟਕਲੇ ਸੁਣਾਉਣ ਨੂੰ ਭਗਵੰਤ ਰੱਖਿਆ ਵਾ ਤੇ ਪੈਸੇ ਲੁੱਟਣ ਨੂੰ ਕੇਜਰੀਵਾਲ ਰੱਖਿਆ ਵਾ। ਆਹ ਕਹਾਣੀ ਇਹਨਾਂ ਦੀ ਸਾਰਿਆਂ ਦੀ। ਸਾਡੇ Punjab ਨੂੰ ਤਾਂ ਲੁੱਟ ਕੇ ਲੈ ਚਲੇ ਸੀਗੇ। ਉਹ ਤਾੜੀਆਂ ਮਾਰਦੀਆਂ ਬੀਬੀਆਂ, ਧੰਨਵਾਦ। ਵੈਸੇ ਮੈਂ ਇਦਾਂ ਦੀ ਗੱਲਾਂ ਕਰਦਾ ਨਹੀਂਗਾ, ਮੈਂ ਬੜਾ ਸੰਜੀਦਾ ਬੁਲਾਰਾ ਵਾਂ, ਪਰ ਮੈਨੂੰ ਇਹ ਦੁੱਖ ਹੁੰਦਾ ਜਦੋਂ ਇਹਨਾਂ ਦਾ ਮੈਂ ਝੂਠ ਸੁਣਦਾ। ਇਹ ਤਾਂ ਤੁਸੀਂ ਤਕੜੇ ਆ Punjab ਦੇ ਲੋਕ, ਤੁਸੀਂ 25,000 ਕਿੱਲਾ ਬਚਾ ਲਿਆ ਲੁਧਿਆਣੇ ਦਾ। ਲੈਂਡ ਪੂਲਿੰਗ ਪਾਲਿਸੀ, ਸਾਰੇ ਜਿਹੜੇ ਦਿੱਲੀ ਦੇ ਆ ਇਹਨਾਂ ਦੇ ਨਾ ਲੈਂਡ ਮਾਫੀਆ, ਇਹਨਾਂ ਦੇ ਲੀਡਰ ਬਹੁਤੇ ਸਾਰੇ ਲੈਂਡ ਮਾਫੀਆ ਵਾ। ਇਹਨਾਂ ਸਾਰਿਆਂ ਨੇ ਆਣ ਕੇ ਪਲਾਨ ਬਣਾ ਲਿਆ ਕਿ ਅਸੀਂ ਲੈਂਡ ਪੂਲਿੰਗ, ਕਿ ਤੁਹਾਨੂੰ ਹਿੱਸੇਦਾਰ ਬਣਾ ਲਾਂਗੇ, ਤੁਹਾਡੀਆਂ ਜ਼ਮੀਨਾਂ ਚੱਕਾਂਗੇ, ਤੁਹਾਨੂੰ ਹੌਲੀ ਹੌਲੀ ਪੈਸੇ ਦੇਵਾਂਗੇ, ਤੁਹਾਨੂੰ ਕਿੱਲੇ ਦਾ ਇੱਕ ਪਲਾਟ ਦੇ ਦੇਵਾਂਗੇ ਸਾਈਡ ਤੇ ਛੋਟਾ, ਤੇ ਤੁਸੀਂ ਰਲ ਕੇ ਸਾਰਾ Punjab ਖੜਾ ਹੋ ਗਿਆ ਤੇ ਅਸੀਂ 25,000 ਏਕੜ ਆਪਣੀ ਜ਼ਮੀਨ ਬਚਾਈ ਆ। ਇਸ ਤਰ੍ਹਾਂ ਨਾਲ ਇਹ ਅੱਜ ਖਬਰ ਪੜੋ ਤੁਸੀਂ ਅਖਬਾਰਾਂ ਵਿੱਚ, ਇਹਨਾਂ ਨੇ ਬਠਿੰਡੇ ਦੀ ਥਰਮਲ ਪਲਾਂਟ ਦੀ ਜ਼ਮੀਨ ਵੇਚਣ ਲੱਗੇ ਨੇ। ਸਾਰੀਆਂ ਬਿਜਲੀ ਬੋਰਡ ਦੀਆਂ ਅਹਿਮ ਜ਼ਮੀਨਾਂ ਪਟਿਆਲੇ, ਲੁਧਿਆਣੇ ਵਿੱਚ ਇਹ ਬੋਲੀ ਤੇ, ਕਿਉਂਕਿ ਪੈਸਾ ਇਹਨਾਂ ਦੇ ਕੋਲ ਕੋਈ ਹੈ ਨਹੀਂਗਾ, ਪੈਸਾ ਸਾਰਾ ਉਜਾੜ ਦਿੱਤਾ ਜਹਾਜ਼ਾਂ 'ਚ ਚੜ੍ਹ ਕੇ, ਹੈਲੀਕਾਪਟਰਾਂ 'ਚ ਚੜ੍ਹ ਕੇ, ਇਸ਼ਤਿਹਾਰਬਾਜ਼ੀਆਂ ਦੇ ਵਿੱਚ। ਹੁਣ ਨੰਗ ਬੈਠੇ ਨੇ, ਪੈਸਾ ਇਹਨਾਂ ਦੇ ਕੋਲ ਨਹੀਂਗਾ, ਹੁਣ ਸਰਕਾਰੀ ਪ੍ਰਾਪਰਟੀਆਂ ਵੇਚਣ ਦੇ ਉੱਤੇ ਆਏ ਹੋਏ ਨੇ। 4 ਲੱਖ ਕਰੋੜ ਦਾ ਕਰਜ਼ਾ ਭੈਣੋ ਤੇ ਭਰਾਓ ਸਾਡੇ Punjab ਦੇ ਉੱਤੇ। ਮਗਰਲੀਆਂ ਸਰਕਾਰਾਂ ਨੇ ਵੀ ਕਰਜ਼ਾ ਚਾੜਿਆ, ਪਰ ਕਿੰਨਾ ਚਾੜਿਆ? 1997 ਤੋਂ ਬਾਅਦ 2022 ਤੱਕ, 2022 ਤੱਕ 30 ਸਾਲਾਂ 'ਚ, 30 ਸਾਲਾਂ ਵਿੱਚ 3 ਲੱਖ ਕਰੋੜ ਦਾ ਕਰਜ਼ਾ ਹੋਇਆ Punjab ਦੇ ਸਿਰ। ਇਹਨਾਂ ਨੇ 3.5 ਸਾਲਾਂ 'ਚ ਇਹਨਾਂ ਨੇ 1 ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜਤਾ। ਮਤਲਬ ਮਗਰਲੀਆਂ ਸਰਕਾਰਾਂ 10 ਸਾਲ ਲਾਉਂਦੀਆਂ ਸੀ 1 ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜਨ ਲਈ, ਇਹਨਾਂ ਨੇ 3 ਸਾਲਾਂ 'ਚ 1 ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜ ਦਿੱਤਾ। ਇਸ ਤਰ੍ਹਾਂ ਦੇ ਲੁਟੇਰੇ ਬੰਦੇ ਨੇ, ਆਪਾਂ ਇਹਨਾਂ ਤੋਂ ਬਚਣਾ ਵਾ। ਮੇਰੇ ਤੇ ਕਹਿੰਦੇ ਜੀ ਵਿਕਾਸ, ਇਹਨਾਂ ਨੂੰ ਪੁੱਛੋ ਜਿਹੜੇ ਇੱਥੇ ਬੋਲਦੇ ਨੇ ਸਾਡੇ ਖਿਲਾਫ ਝੂਠ। ਜਿਹੜਾ ਸਰਕਾਰੀ ਕਾਲਜ ਆ, ਗਵਰਨਮੈਂਟ ਕਾਲਜ ਭੁਲੱਥ, ਜਿਹੜਾ ਆਮ ਤੌਰ ਤੇ ਡਿਸਟ੍ਰਿਕਟ ਹੈੱਡਕੁਆਟਰਸ ਤੇ ਨਹੀਂਗਾ, ਜ਼ਿਲ੍ਹਾ ਹੈੱਡਕੁਆਟਰ ਤੇ ਨਹੀਂਗਾ, ਆਪਣੇ ਭੁਲੱਥ ਵਿੱਚ ਕਿਹਨਾਂ ਨੇ ਬਣਾ ਕੇ ਦਿੱਤਾ? ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ। ਜਿੰਨਾ ਸਕੂਲਾਂ ਦਾ ਜਾਲ ਹੈ, ਸੁਖਜਿੰਦਰ ਸਿੰਘ ਸੰਧੂ ਸਾਹਿਬ ਮਿੱਠੂ ਜੀ ਕਹਿ ਰਹੇ ਸੀਗੇ ਕਿ ਸਾਡੇ ਪਿੰਡ ਸਕੂਲ, ਮਿਰਜ਼ਾਪੁਰ ਵਿੱਚ ਵੈਟਰਨਰੀ ਹਸਪੀਟਲ ਤੇ ਸਾਰੇ ਭੁਲੱਥ ਦੇ ਸਕੂਲ, ਜਿੰਨੇ ਤੁਹਾਨੂੰ ਸਕੂਲ ਨਜ਼ਰ ਆ ਰਹੇ ਨੇ, ਉਹ ਮੇਰੇ ਪਿਤਾ ਜੀ ਦੇ ਵੇਲੇ ਦੇ ਬਣੇ ਹੋਏ ਇੱਕ ਜਾਲ ਸੀਗਾ। ਮੇਰਾ ਖਿਆਲ ਨੌਕਰੀਆਂ ਇੰਨੀਆਂ ਕੁ ਦਵਾਈਆਂ ਲਖਣ ਕੇ ਪੱਡੇ ਵਿੱਚ, ਮੇਰਾ ਖਿਆਲ ਜ਼ਿਆਦਾ ਨਹੀਂ ਤਾਂ 2 ਦਰਜਨ ਦੇ ਕਰੀਬ ਟੀਚਰ ਭਰਤੀ ਕਰਾਏ। ਕਿਤੇ ਡੀਐਸਪੀ ਬਣ ਕੇ ਲੋਕੀ ਰਿਟਾਇਰ ਹੋ ਕੇ ਜਿਹੜੇ Punjab ਪੁਲਿਸ ਕਰਾਏ, ਬਹੁਤ ਕਰਾਏ, ਬੈਂਕਾਂ ਦੇ ਵਿੱਚ ਭਰਤੀ ਕਰਾਏ। ਮੈਨੂੰ ਤਾਂ ਮੇਰੇ ਵੀਰੋ ਬਹੁਤ ਥੋੜਾ ਮੌਕਾ ਮਿਲਿਆ, ਮੈਂ ਤਾਂ ਵਿਰੋਧੀ ਧਿਰ ਵਿੱਚ ਰਿਹਾ, ਮੈਂ ਤਾਂ ਲੜਦਾ ਭਿੜਦਾ ਰਿਹਾ ਇਹਨਾਂ ਸਰਕਾਰਾਂ ਦੇ ਨਾਲ, ਪਰ ਜਦੋਂ ਮੈਨੂੰ ਮਾੜਾ ਜਿਹਾ ਮੌਕਾ ਮਿਲਿਆ ਪਿੱਛੇ, ਅਖੀਰਲੇ 7-8 ਮਹੀਨੇ ਮੈਨੂੰ ਸਿਰਫ ਮਿਲੇ, ਮੈਨੂੰ ਕਿਸੇ ਨੇ ਕਿਹਾ ਨਹੀਂ ਸੀਗਾ ਕਿ ਤੁਸੀਂ ਬੰਨ੍ਹ ਦੇ ਉੱਤੇ ਆਪਾਂ ਸੜਕ ਬਣਾਉਣੀ ਹੈ, ਕਿਸੇ ਨੇ ਨਹੀਂ ਕਿਹਾ ਸੀਗਾ। ਮੈਨੂੰ ਆਪਣੇ ਸੋਚ ਵਿੱਚ ਸੀਗਾ ਕਿ ਜਿੱਦਣ ਮੌਕਾ ਮਿਲਿਆ, ਮੈਂ ਧੁੱਸੀ ਬੰਨ੍ਹ ਦੇ ਉੱਤੇ ਪੂਰੀ ਆਪਣੇ ਹਲਕੇ ਦੀ ਬੱਲੋਚੱਕ ਹੱਦ ਤੋਂ ਲੈ ਕੇ ਢਿਲਵਾਂ ਤੱਕ 30 ਕਿਲੋਮੀਟਰ ਸੜਕ ਹੈ, ਬਿਨਾਂ ਕਿਸੇ ਕਹੇ ਮੈਂ ਤੁਹਾਨੂੰ ਸੜਕ ਜਿਹੜੀ ਆ ਉਹ 30 ਕਿਲੋਮੀਟਰ ਬਣਾ ਕੇ ਦਿੱਤੀ। 30 ਕਰੋੜ ਰੁਪਏ ਦੇ ਉੱਤੇ ਖਰਚਾ ਹੋਇਆ ਇਸ ਸੜਕ ਦੇ ਉੱਤੇ, ਕਿਉਂਕਿ 4-5 ਫੁੱਟ ਇਹਦੇ ਤੇ ਮਾਲ ਪਿਆ, ਤਾਂ ਹੀ ਤੁਸੀਂ ਟੁੱਟੀ ਨਹੀਂ ਐ। ਅੰਦਰੋਂ ਬਾਹਰੋਂ ਆਵਾਜਾਈ, ਗੰਨੇ ਦੀਆਂ ਟਰਾਲੀਆਂ, ਖੇਤਾਂ 'ਚ ਜਾਣਾ, ਤੁਸੀਂ ਦੇ ਅੰਦਰ ਤੱਕ ਸੜਕਾਂ ਬਣਾਈਆਂ। ਮੇਰੇ ਖਿਆਲ ਸ਼ਾਇਦ ਦਾਊਦਪੁਰ 'ਚੋਂ ਵੀ ਸੜਕ ਬਣਾਈ ਤੁਸੀਂ ਦੇ ਅੰਦਰ, ਬੁਤਾਲੇ 'ਚੋਂ ਵੀ ਬਣਾਈ ਆ, ਰਾਹਪੁਰ ਰਾਈਆਂ 'ਚੋਂ ਬਣਾਈ ਆ, ਨੰਗਲ ਲੁਬਾਣੇ 'ਚੋਂ ਬਣਾਈ ਆ, ਢਿਲਵਾਂ ਮੰਡ 'ਚੋਂ ਬਣਾਈ ਆ, ਧਾਲੀਵਾਲ ਬੇਟ 'ਚੋਂ ਬਣਾਈਆਂ। ਕੀ ਇਹ ਵਿਕਾਸ ਨਹੀਂਗਾ? 65 ਕਿਲੋਮੀਟਰ ਨਵੀਆਂ ਸੜਕਾਂ ਪਿੱਛੇ। ਔਰ ਇਸ ਤੋਂ ਪਹਿਲਾਂ ਜਦੋਂ ਕਾਂਗਰਸ ਸਰਕਾਰ ਸੀ, ਉਦੋਂ 60-65 ਕਿਲੋਮੀਟਰ ਨਵੀਆਂ ਸੜਕਾਂ ਉਦੋਂ ਬਣਾ। ਜਿੰਨੇ ਵਾਟਰ ਵਰਕਸ ਦਿਸ ਰਹੇ ਨੇ ਤੁਹਾਨੂੰ ਪਿੰਡਾਂ ਦੇ ਵਿੱਚ, ਵਰਲਡ ਬੈਂਕ ਦੀ ਸਕੀਮ ਤੋਂ, ਵਰਲਡ ਬੈਂਕ ਤੋਂ ਇੱਕ ਪੂਰਾ ਵਧੀਆ ਤਰੀਕੇ ਦੇ ਨਾਲ ਮੈਂ ਸਟੱਡੀ ਕਰਕੇ, ਪਹੁੰਚ ਕਰਕੇ, ਮੈਨੂੰ ਯਾਦ ਹੈ ਸ਼ਾਇਦ ਮੈਂ 60 ਕੇ 65 ਪਿੰਡਾਂ ਨੂੰ ਪੀਣ ਵਾਲਾ ਪਾਣੀ ਉਦੋਂ 2002 ਤੋਂ 2007 ਦੀ ਸਰਕਾਰ ਦੇ ਵਿੱਚ ਲੋਕਾਂ ਨੂੰ ਬਣਾ ਕੇ ਦਿੱਤਾ ਸੀਗਾ। ਹਾਲੇ ਤਾਂ ਮੈਨੂੰ ਮੌਕਾ ਨਹੀਂ ਮਿਲਿਆ। ਪਰਮਾਤਮਾ ਕਰੇ ਅਗਲੀ ਸਰਕਾਰ ਸਾਡੀ ਬਣੇ, ਫਿਰ ਤੁਹਾਨੂੰ ਮੈਂ ਦੱਸੂੰਗਾ ਕਿ Punjab ਦੇ ਵਿੱਚ ਵਿਕਾਸ ਤੇ ਭੁਲੱਥ ਵਿੱਚ ਵਿਕਾਸ ਕਿਹਨੂੰ ਕਿਹਾ ਜਾਂਦਾ। ਮੇਰਾ ਵਾਅਦਾ ਵਾ ਤੁਹਾਡੇ ਸਾਰੇ ਗਰੀਬਾਂ ਨਾਲ, ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ, ਤੁਹਾਡੇ ਤੋਂ ਫਾਰਮ ਹਰ ਵਾਰੀ ਭਰਾ ਲੈਂਦੇ ਨੇ ਕਿ ਕੱਚੀਆਂ ਛੱਤਾਂ ਪੱਕੀਆਂ ਕਰਾਂਗੇ, ਬਾਲਿਆਂ ਵਾਲੀ ਛੱਤਾਂ ਪੂਰੀਆਂ ਕਰਾਂਗੇ। ਮੈਂ ਜਿਹੜੇ ਵੀ ਗਰੀਬ ਤਬਕਾ ਹੋਊਗਾ, ਸਾਰੇ ਇੱਕ ਵੱਡਿਓਂ ਜਿਹਨਾਂ ਦੀਆਂ ਬਾਲਿਆਂ ਵਾਲੀ ਛੱਤਾਂ, ਕਿਸੇ ਤੋਂ ਫਾਰਮ ਨਹੀਂ ਭਰਾਉਣ ਦੀ ਲੋੜ, ਸਰਵੇ ਕਰਾ ਕੇ ਪਿੰਡਾਂ ਦੀਆਂ ਪੰਚਾਇਤਾਂ ਤੋਂ ਡਿਟੇਲ ਲੈ ਕੇ ਸਾਰੇ ਕੱਚੇ ਘਰਾਂ ਦੀਆਂ ਤੇ ਬਾਲਿਆਂ ਵਾਲੀਆਂ ਛੱਤਾਂ ਨੂੰ ਪੱਕਾ ਲੈਂਟਰ ਵਿੱਚ ਪਾ ਕੇ ਦਊਂਗਾ। ਮੇਰਾ ਤੁਹਾਡੇ ਨਾਲ ਵਾਅਦਾ। ਮੈਂ ਤਾਂ ਇੱਥੇ ਨਹੀਂ ਰੁਕਣਾ। ਮੈਂ ਤਾਂ ਗਰੀਬਾਂ ਨੂੰ ਕੀ ਹੋਇਆ ਹੋਇਆ ਕਿ ਗਰੀਬਾਂ ਦੇ ਥਾਂ ਘੱਟ ਨੇ। ਮੈਂ ਆਪਣੇ ਪਿੰਡ ਵਿੱਚ ਜਾਂਦਾ, ਵਿਹੜੇ 'ਚ ਕਈ ਵਾਰ ਮੈਂ ਦੇਖਦਾ ਕਿ ਇੱਕ ਮਰਲੇ ਥਾਂ ਵਿੱਚ ਦੋ ਦੋ ਪਰਿਵਾਰ ਰਹਿੰਦੇ ਨੇ, ਕਿਉਂਕਿ ਨਫਰੀ ਵੱਧ ਗਈ ਹੈ, ਥਾਂ ਤਾਂ ਉਹੀ ਹੈ ਨਾ। ਮੇਰਾ ਵੱਸ ਚੱਲਿਆ ਨਾ, ਮੈਂ ਆਉਣ ਵਾਲੇ ਸਮੇਂ ਵਿੱਚ ਨਵੇਂ ਮਕਾਨ, ਨਵੀਂ ਕਾਲੋਨੀਜ਼ ਖੜੀਆਂ ਕਰਨੀਆਂ ਵਾ। ਨਵੀਆਂ ਕਾਲੋਨੀਜ਼ ਪੰਚਾਇਤ ਦੇ ਥਾਂ ਵਿੱਚ ਸਾਂਝੇ ਚਾਰ ਪੰਜ ਪਿੰਡਾਂ ਵਿੱਚ ਬਣਾ ਕੇ ਸਕੀਮ, ਪਹਿਲਾਂ ਉਹਨੂੰ ਸੜਕ ਲੱਗੇਗੀ, ਪਹਿਲਾਂ ਉਹਨੂੰ ਬਿਜਲੀ ਦਿੱਤੀ ਜਾਊਗੀ, ਪਹਿਲਾਂ ਉੱਥੇ ਸੀਵਰੇਜ ਪਾਇਆ ਜਾਊਗਾ, ਪਹਿਲਾਂ ਸਾਰਾ ਪ੍ਰਬੰਧ ਕੀਤਾ ਜਾਊ ਪੀਣ ਵਾਲੇ ਪਾਣੀ ਦਾ, ਤੇ ਫਿਰ ਉੱਥੇ ਸਸਤੇ, ਅੱਛੇ, ਪਾਏਦਾਰ ਮਕਾਨ। ਵਰਲਡ ਬੈਂਕ ਵਗੈਰਾ ਇਹਨਾਂ ਗੱਲਾਂ ਵਾਸਤੇ ਸਾਰੀਆਂ ਸਕੀਮਾਂ ਦਿੰਦੀਆਂ। ਇਹ ਮਾਡਲ ਸਾਰੇ Punjab ਦੇ ਵਿੱਚ ਲਾਗੂ ਕੀਤਾ ਜਾ ਸਕਦਾ। ਜਿਹੜੇ ਗਰੀਬਾਂ ਦੇ ਕੋਲ ਬਹੁਤ ਥੋੜੀ ਜਗ੍ਹਾ ਵਾ, ਉਹਨਾਂ ਦਾ ਇੱਕ ਅੱਛੇ ਤਰੀਕੇ ਨਾਲ, ਜਿਹੜੇ ਜਾਇਜ਼ ਨੇ ਗਰੀਬ, ਉਹਨਾਂ ਨੂੰ ਉੱਥੋਂ ਆਪਣੇ ਪੁਰਾਣੇ ਘਰਾਂ ਚੋਂ ਕੱਢ ਕੇ ਇਹਨੇ ਨਵਾਂ ਘਰਾਂ 'ਚ ਬਿਠਾਵਾਂਗੇ। ਆਪਾਂ ਤਾਂ ਬਹੁਤ ਕੁਝ ਕਰਨਾ ਹਲੇ। ਇਹਦਾ ਹਲੇ ਮੌਕਾ ਇੱਕ ਵਾਰ ਮੈਨੂੰ ਜ਼ਿੰਦਗੀ ਵਿੱਚ ਆਵੇ ਸਹੀ ਤਾਂ ਮੈਂ ਕਰੂੰਗਾ। ਪਰ ਜਿਹੜੇ ਇਹ ਝੂਠ ਝੂਠ ਬੋਲ ਕੇ ਵੋਟਾਂ ਲੈ ਕੇ 4 ਸਾਲ ਦੇ ਤੁਹਾਡੇ ਨਾਲ ਧੋਖਾ ਕੀਤਾ। ਇਹੀ ਆਪਣੇ ਕੋਲ ਮੌਕਾ, ਬੜੇ ਆਰਾਮ ਦੇ ਨਾਲ ਭੈਣਾਂ ਨੂੰ ਖਾਸ ਤੌਰ ਤੇ ਕਹੂੰਗਾ ਕਿ ਆਹ ਮੌਕਾ ਆਪਣੇ ਕੋਲ ਸਿਰਫ 25 ਦਿਨਾਂ ਦਾ। ਗੱਲਾਂ ਤਾਂ ਇਹਨਾਂ ਦੇ ਖਿਲਾਫ, ਇਹਨਾਂ ਦੇ ਬਾਰੇ ਦੱਸਣ ਵਾਲੀਆਂ ਦੁਨੀਆ ਜਹਾਨ ਦੀਆਂ ਗੱਲਾਂ ਨੇ, ਸਮਾਂ ਇਜਾਜ਼ਤ ਨਹੀਂ ਦਿੰਦਾ ਕਿਉਂਕਿ ਮੈਂ ਵੀ ਅੱਗੇ ਪਿੰਡਾਂ 'ਚ ਜਾਣਾ। ਪਰ ਮੈਂ ਇੱਕ ਭਗਵੰਤ ਮਾਨ ਵਾਂਗੂ ਇੱਕ ਛੋਟਾ ਚੁਟਕਲਾ ਸੁਣਾ ਦਿੰਦਾ ਤੁਹਾਨੂੰ ਜਾਣ ਲੱਗਾ, ਥੋੜਾ ਦਿਲ ਲੱਗੀ ਵੀ ਹੋ ਜਾਂਦੀ ਹੈ। ਇੱਕ ਵਾਰ ਇੱਕ ਜੰਗਲ 'ਚ, ਤੁਹਾਨੂੰ ਪਤਾ ਜੰਗਲ ਦਾ ਰਾਜਾ ਸ਼ੇਰ ਹੀ ਹੁੰਦਾ। ਇੱਕ ਬਾਂਦਰ ਨੂੰ ਸੁੱਝਿਆ ਕਿ ਕਿਉਂ ਨਾ ਮੈਂ ਵੀ ਐਤਕੀ ਜੰਗਲ ਦਾ ਰਾਜਾ ਬਣਾਂ। ਉਹਨੇ ਸਾਰੇ ਜਾਨਵਰ ਇਕੱਠੇ ਕੀਤੇ। ਉਹ ਕਹਿੰਦਾ ਵੀ ਇੱਕ 5 ਸਾਲ ਵਾਸਤੇ ਜੰਗਲ ਦਾ ਰਾਜਾ ਤੁਸੀਂ ਮੈਨੂੰ ਬਣਾਓ ਬਾਂਦਰ ਨੂੰ। ਉਹ ਬਥੇਰਾ ਉਹਨਾਂ ਨੇ ਸਮਝਾਇਆ ਸਾਰਿਆਂ ਨੇ ਕਿ ਨਾ ਪੰਗਾ ਲੈ, ਪਰਲੇ ਪਾਸੇ ਸ਼ੇਰ ਆ ਤੇ ਸ਼ੇਰ ਦਾ ਤੇਰਾ ਮੁਕਾਬਲਾ ਬਾਂਦਰ ਆ ਕੋਈ ਨਹੀਂਗਾ। ਪਰ ਉਹ ਕਿਉਂਕਿ ਚਾਂਭਲਿਆ ਉਹਨੇ ਕਿਹਾ ਨਹੀਂ, ਮੈਂ ਤਾਂ ਇੱਕ ਵਾਰੀ ਲੈਣਾ ਨਾ ਪੰਗਾ। ਏਦਾਂ ਹੀ ਭਗਵੰਤ ਮਾਨ ਤੇ ਕੇਜਰੀਵਾਲ ਵਾਂਗੂ ਝੂਠ ਬੋਲਿਆ ਹੋਣਾ ਕਿ 1000 ਰੁਪਇਆ ਪਾ ਦੂੰਗਾ ਤੁਹਾਨੂੰ ਜਾਨਵਰਾਂ ਨੂੰ, ਤੁਹਾਨੂੰ ਮੈਂ ਬਿਜਲੀ ਮੁਫਤ ਦੇ ਦੂੰਗਾ। ਉਹਨਾਂ ਨੇ ਵੀ ਇਹਨੂੰ ਕਹਿ ਦਿੱਤਾ ਚੰਗਾ ਤੈਨੂੰ ਜੰਗਲ ਦਾ ਰਾਜਾ ਮੰਨ ਲੈਂਦੇ। ਰਾਜਾ ਤਾਂ ਬਣ ਗਿਆ। ਥੋੜੇ ਦਿਨਾਂ ਬਾਅਦ ਹੀ ਉੱਥੇ ਸ਼ੇਰ ਨੇ ਲੂੰਬੜੀ ਦਾ ਇੱਕ ਛੋਟਾ ਨਿਆਣਾ ਬੱਚਾ ਚੱਕ ਲਿਆ। ਉਹ ਸਾਰੇ ਜਾਨਵਰ ਇਕੱਠੇ ਹੋਏ, ਉਹਨਾਂ ਨੇ ਬਾਂਦਰ ਨੂੰ ਕਿਹਾ ਕਿ ਉਹ ਲੂੰਬੜੀ ਦਾ ਬੱਚਾ ਚੱਕ ਕੇ ਲੈ ਗਿਆ, ਹੁਣ ਦੱਸ ਕਿੱਦਾਂ ਕਰਨੀ? ਕਹਿੰਦਾ ਗੱਲ ਹੀ ਕੋਈ ਨਹੀਂ ਗੀ। ਇੱਥੋਂ ਕਹਿੰਦਾ ਉਹਨਾਂ ਨੂੰ, ਕਹਿੰਦਾ ਤੁਸੀਂ ਦੇਖੋ ਮੈਂ ਕਰਦਾ ਕੀ। ਇੱਧਰਲੇ ਦਰਖਤ ਤੇ ਟਪੂਸੀ ਮਾਰੇ, ਉਧਰਲੇ ਤੋਂ ਇੱਧਰਲੇ ਟਪੂਸੀ ਮਾਰੇ, ਉਧਰਲੇ ਤੋਂ ਇੱਧਰਲੇ ਮਾਰਦੇ, ਚਾਰ ਪੰਜ ਟਪੂਸੀਆਂ ਮਾਰੀਆਂ, ਜਦ ਨੂੰ ਸ਼ੇਰ ਨੇ ਬੱਚਾ ਖਾ ਲਿਆ। ਉਹਨਾਂ ਨੇ ਕਿਹਾ ਹਾਂ ਕੀ ਤੂੰ ਕੀਤਾ? ਕਹਿੰਦਾ ਦੇਖੋ ਗੱਲ ਇਹ ਹੈ ਕਿ ਮੈਨੂੰ ਟਪੂਸੀਆਂ ਹੀ ਮਾਰਨੀਆਂ ਆਉਂਦੀਆਂ ਨੇ, ਮੈਂ ਸ਼ੇਰ ਦਾ ਕੰਮ ਨਹੀਂ ਕਰ ਸਕਦਾ। ਇਦਾਂ ਹੀ ਭਗਵੰਤ ਮਾਨ ਨੂੰ ਚੁਟਕਲੇ ਸੁਣਾਉਣੇ ਆਉਂਦੇ ਨੇ, ਉਹ ਚੀਫ ਮਿਨਿਸਟਰ ਦਾ ਕੰਮ ਨਹੀਂ ਜਾਣਦਾ। ਉਹਨੇ ਇੱਕ ਸਿਰਫ ਸਟੇਜ ਦਾ ਕੰਮ ਜੋ ਕਮੇਡੀਅਨ ਦਾ ਹੁੰਦਾ, ਕਦੀ ਕੁੱਤੇ ਦੀ ਵੀ ਸਾਂਗ ਲਾਉਂਦਾ ਸੁਣਿਆ ਤੁਸੀਂ ਚੀਫ ਮਿਨਿਸਟਰ? ਕਦੀ ਕੁੱਤੇ ਦੀ, ਇਹ ਪੇਂਡੂ ਕੁੱਤਾ ਵਾ, ਇਹ ਸ਼ਹਿਰੀ ਕੁੱਤਾ ਵਾ, ਕਦੀ ਸੁਣਿਆ ਸੀ ਯਾਰ? ਇਹ ਤਾਂ ਸਾਡੀ ਬਦਕਿਸਮਤੀ ਆ। ਔਰ ਉਹਨਾਂ ਦੇ ਥੱਲੇ ਇਹਨਾਂ ਨੂੰ ਬੰਦੇ ਮਿਲ ਗਏ ਨੇ ਸਾਰੇ। ਇੱਕ ਬੜਾ ਚੰਗਾ ਬੰਦਾ Punjab ਦਾ ਵਿਦਵਾਨ ਹੈ ਖੁਸ਼ਿੰਦਰ ਸਿੰਘ, ਪੜ੍ਹਿਆ ਲਿਖਿਆ ਮੁੰਡਾ, ਨੌਜਵਾਨ, ਇੰਟੈਲੈਕਚੁਅਲ। ਉਹਨੂੰ ਪੱਤਰਕਾਰ ਨੇ ਮਾਈਕ ਰੱਖਿਆ, ਕਹਿੰਦਾ ਖੁਸ਼ਿੰਦਰ ਤੈਨੂੰ Punjab ਦੀ ਸਰਕਾਰ ਬਾਰੇ ਤੂੰ ਕੀ ਕਹੇਗਾ? ਕਹਿੰਦਾ ਜੂਠਾਂ ਦੀ ਸਰਕਾਰ ਹੈ, ਜਿਹੜੀ ਜਿੰਨੀ ਜੂਠ ਸੀ ਰਹਿੰਦ ਖੂੰਹਦ ਸਾਰੀਆਂ ਪਾਰਟੀਆਂ ਦੀ ਉਹ ਸਾਰੀ ਬੌਕਰ ਵਿੱਚ ਆ ਗਈ। ਤੇ ਕਹਿੰਦਾ ਜਦੋਂ ਤੁਸੀਂ ਜੂਠਾ ਖਾਓਗੇ ਤੁਸੀਂ ਬਿਮਾਰ ਹੋਣਾ ਹੀ ਹੋਣਾ। ਐਵੇਂ ਹੀ ਸਾਡਾ Punjab ਜਿਹੜਾ ਅੱਜ ਬਿਮਾਰ ਪਿਆ ਵਾ। Punjab ਕਰਜ਼ਈ ਹੈ, ਅੱਜ Punjab ਦੇ ਵਿੱਚ ਅਰਾਜਕਤਾ ਹੈ। ਤੁਸੀਂ ਕਿਤੇ ਸ਼ਾਮ ਨੂੰ ਹਨੇਰੇ ਤੋਂ ਬਾਅਦ ਔਰਤਾਂ ਕਿਸੇ ਸੜਕ ਤੇ ਨਹੀਂ ਨਿਕਲ ਸਕਦੀਆਂ। ਸ਼ਹਿਰਾਂ ਵਿੱਚ ਲੁੱਟ ਖਸੁੱਟ ਹੈ, ਸ਼ਹਿਰਾਂ 'ਚ ਗੈਂਗਸਟਰਵਾਦ ਹੈ, ਲੋਕਾਂ ਨੂੰ ਕਤਲੋਗਾਰਤ ਕੀਤਾ ਜਾ ਰਿਹਾ, ਚੋਰੀਆਂ ਨਿਤ ਦਿਨ ਹੋ ਰਹੀਆਂ, ਕੋਈ ਪੁੱਛਣ ਵਾਲਾ ਨਹੀਂਗਾ। ਪੁਲਿਸ ਵਾਲਾ ਇੱਥੇ ਪੁਲਿਸ ਦਾ ਕੋਈ ਨਾਮੋ ਨਿਸ਼ਾਨ ਨਹੀਂਗਾ। ਔਰ ਪੁਲਿਸ ਦਾ ਦੁਰਇਸਤੇਮਾਲ ਸਿਰਫ ਆਪਣੇ ਵਿਰੋਧੀਆਂ ਨੂੰ ਦਬਾਉਣ ਵਾਸਤੇ, ਝੂਠੇ ਪਰਚੇ ਕਰਨ ਵਾਸਤੇ ਰੱਖਿਆ ਹੋਇਆ ਵਾ। ਸੋ ਇਸ ਲਈ ਇਹ ਸਾਰੀਆਂ ਗੱਲਾਂ ਦਾ ਆਪਾਂ 14 ਤਰੀਕ ਨੂੰ ਬੜੇ ਆਰਾਮ ਦੇ ਨਾਲ, ਇਹਨਾਂ ਨੇ ਮੈਨੂੰ ਆ ਦੋ ਤਿੰਨ ਦਿਨ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕਰਨਗੇ, ਅਫਵਾਹਾਂ ਛੱਡਣਗੇ ਕਿ ਇਹ ਤੇ ਪਰਚਾ ਕਰ ਦੇਣਾ, ਤੇ ਕਿਸੇ ਨੇ ਘਬਰਾਉਣਾ ਨਹੀਂਗਾ। ਜਦ ਤੱਕ ਮੈਂ ਬੈਠਾ ਤੁਹਾਡੇ ਨਾਲ, ਤੁਹਾਨੂੰ ਕੋਈ ਤੁਹਾਡਾ ਬਾਲ ਜਿਹੜਾ ਉਹ ਬਾਂਕਾ ਨਹੀਂ ਕਰ ਸਕਦਾ, ਤੁਹਾਡੇ ਕੋਈ ਝਰੀਟ ਨਹੀਂ ਮਾਰ ਸਕਦਾ ਜਦ ਤੱਕ ਮੈਂ ਬੈਠਾ। ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਜੇ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤੇ ਜੈਕਾਰਾ ਮੈਂ ਛੱਡੂਗਾ ਜਾਂ ਜੋਗਾ ਸਿੰਘ ਛੱਡੂਗਾ, ਤੇ ਫਿਰ ਤੁਸੀਂ ਬਾਹਾਂ ਖੜੀਆਂ ਕਰਕੇ ਸਾਨੂੰ ਯਕੀਨ ਦਿਵਾਉਣਾ। ਇੱਕ ਵਾਰੀ ਸਾਰੇ Punjab ਨੂੰ ਪਤਾ ਲੱਗ ਜੇ ਕਿ ਭੁਲੱਥ ਦੇ ਲੋਕ ਕੀ ਚਾਹੁੰਦੇ ਨੇ। ਮੈਂ ਜੈਕਾਰਾ ਛੱਡਣ ਲੱਗਿਆ, ਇੱਕ ਵਾਰੀ ਇੱਕ ਜੋਗਾ ਛੱਡੂਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।